ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਆਓ ਜੀ, ਆਪਾਂ ਤੁਹਾਨੂੰ ਇੱਕ ਹੋਰ ਸੂਟ ਦਿਖਾਉਂਦੇ ਆ ਜਿਹੜਾ ਆਪਾਂ ਵਰਕ ਕੀਤਾ ਗਾ।
ਹਾਂਜੀ, ਦੇਖੋ ਕਿੰਨਾ ਪਿਆਰਾ ਕਲਰ ਆ, ਲਾਈਟ ਸੂਟ ਤੇ ਲਾਈਟ ਹੀ ਆਪਾਂ ਕਢਾਈ ਦਾ ਜਿਹੜਾ ਥ੍ਰੈਡ ਯੂਜ਼ ਕੀਤਾ ਉਹ ਵੀ ਲਾਈਟ ਹੀ ਕੀਤਾ, ਕਿਉਂਕਿ ਉਹਨਾਂ ਦੀ ਡਿਮਾਂਡ ਸੀ ਵੀ ਸਾਨੂੰ ਲਾਈਟ ਕਲਰ ਹੀ ਚਾਹੀਦੇ ਨੇ। ਤੇ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਸਾਈਜ਼ ਵੀ ਛੋਟਾ ਰੱਖਿਓ, ਕਿਉਂਕਿ ਆਪਾਂ ਸਾਈਜ਼ ਵੀ ਵੱਡਾ ਛੋਟਾ ਇਹਦੇ ਵਿੱਚ ਕਰਵਾ ਸਕਦੇ ਹਾਂ, ਹੈ ਨਾ। ਜੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਵੱਡਾ ਸਾਈਜ਼ ਚਾਹੀਦਾ, ਹੈ ਨਾ, ਫੁੱਲ ਵੱਡੇ ਚਾਹੀਦੇ ਜਾਂ ਜਿਹੜਾ ਵੀ ਡਿਜ਼ਾਈਨ ਕਰਾ ਰਹੇ ਹੋ, ਉਹ ਫਿਰ ਤੁਹਾਨੂੰ ਉੱਦਾਂ ਹੀ ਮਿਲ ਜੂਗਾ। ਇਹ ਦੇਖੋ ਜੀ, ਇਹ ਹੈਗਾ ਮੋਢੇ ਤੋਂ ਲੈ ਕੇ ਨੀਚੇ ਸਾਰਾ ਘੇਰੇ ਤੱਕ ਪੈਨਲ ਬਣੇ ਹੋਏ, ਜਿਵੇਂ ਲੰਬੇ ਦੋਨੋਂ ਸਾਈਡ ਸੈਂਟਰ ਦੇ ਵਿੱਚ ਆ ਜਾਂਦੀ ਹੈ ਇਹ ਕਮੀਜ਼ ਦੇ। ਬਹੁਤ ਹੀ ਸੋਹਣਾ ਵਰਕ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ, ਸਫਾਈ ਵੀ ਦੇਖ ਸਕਦੇ ਹੋ ਕਿੰਨੀ ਹੈਗੀ ਡਿਜ਼ਾਈਨ ਦੇ ਵਿੱਚ। ਤੇ ਹਾਂਜੀ, ਤੁਸੀਂ ਆਪਣੀ ਮਰਜ਼ੀ ਨਾਲ ਕਲਰ ਯੂਜ਼ ਕਰਵਾ ਸਕਦੇ ਹੋ, ਸਾਈਜ਼ ਵੱਡਾ ਛੋਟਾ ਕਰਵਾ ਸਕਦੇ ਹੋ, ਤੇ ਜਿਹੜਾ ਵੀ ਤੁਸੀਂ ਜਿਵੇਂ ਤੁਹਾਡੀ ਪਸੰਦ ਆ ਤੁਸੀਂ ਉਵੇਂ ਤਿਆਰ ਕਰਵਾ ਸਕਦੇ ਹੋ। ਇਹ ਸੂਟ ਬਹੁਤ ਹੀ ਸੋਹਣਾ ਤਿਆਰ ਹੋਇਆ ਹੈਗਾ। ਹਾਂਜੀ, ਉਹਨਾਂ ਨੇ ਨਾਲ ਹੀ ਬਾਹਾਂ ਦਾ ਡਿਜ਼ਾਈਨ ਕਰਵਾਇਆ ਸੀ। ਇਹ ਬਾਹਾਂ ਦਾ ਡਿਜ਼ਾਈਨ ਆ, ਇਹ ਵੀ ਉੱਦਾਂ ਹੀ ਉਹੀ ਕਲਰ ਯੂਜ਼ ਕਰਕੇ ਕੀਤਾ ਆਪਾਂ। ਇਹ ਵੀ ਬਹੁਤ ਸੋਹਣਾ ਬਣਿਆ ਹੈਗਾ। ਹਾਂਜੀ, ਆਪਾਂ ਵੈਸੇ ਤਾਂ ਡਿਜ਼ਾਈਨਾਂ ਦੀਆਂ ਫੋਟੋਆਂ WhatsApp 'ਤੇ ਪਾਉਂਦੇ ਰਹਿੰਦੇ ਹਾਂ, ਜੇ ਤੁਹਾਡੇ ਕੋਲ ਆਪਦਾ ਕੋਈ ਡਿਜ਼ਾਈਨ ਆ ਤੁਸੀਂ ਉਹ ਵੀ ਕਰਾ ਸਕਦੇ ਹੋ। ਹਾਂਜੀ, ਇਹ ਸੂਟ ਦੇ ਨਾਲ ਨਾਲ ਆਪਾਂ ਤੁਹਾਨੂੰ ਇੱਕ ਹੋਰ ਸੂਟ ਵੀ ਦਿਖਾਉਂਦੇ ਹਾਂ ਜੋ ਆਪਾਂ ਇੱਕ ਹੋਰ ਤਿਆਰ ਕੀਤਾ, ਕਿਉਂਕਿ ਵੀਡੀਓ ਅਪਲੋਡ ਹੋਣ 'ਚ ਟਾਈਮ ਨਹੀਂ ਲੱਗਦਾ ਹੈਗਾ। ਆਪਾਂ ਸੋਚਿਆ ਜਦੋਂ ਦੋਨੇ ਇਕੱਠੇ ਹੀ ਕਰ ਦਿੰਦੇ ਹਾਂ, ਤੇ ਹੋਰ ਵੀ ਆਪਾਂ ਜ਼ਰੂਰ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਜੋ ਵੀ ਸੂਟ ਆਪਾਂ ਤਿਆਰ ਕੀਤੇ ਹੋਏ, ਵੀਡੀਓ ਉਹਨਾਂ ਦੀਆਂ ਬਣੀਆਂ ਪਈਆਂ ਨੇ, ਬਸ ਅਪਲੋਡ ਨਹੀਂ ਹੋ ਰਹੀਆਂ ਕੁਝ ਟਾਈਮ ਦੀ ਸ਼ਾਰਟੇਜ ਕਰਕੇ। ਤੇ ਆਜੋ ਜੀ, ਹੁਣ ਆਪਾਂ ਤੁਹਾਨੂੰ ਦੂਸਰਾ ਸੂਟ ਵੀ ਦਿਖਾਉਂਦੇ ਹਾਂ।
ਇਹ ਘੇਰਾ ਆ ਗਿਆ, ਦੇਖੋ, ਇਹ ਬਾਹਾਂ ਦਾ ਹੈਗਾ ਦੋਨੇ ਇੱਧਰ। ਹਾਂਜੀ, ਆਹ ਬਾਹਾਂ ਤੇ ਆ ਵਰਕ ਦੋਨੇ। ਇਗਨੋਰ ਕਰਿਓ, ਹਨਾ, ਆਪਾਂ ਵੈਸੇ ਪ੍ਰੈਸ ਵੀ ਕਰਿਆਗਾ ਫਿਰ ਵੀ ਇਹ ਕੱਪੜੇ 'ਚ ਵਲ ਪੈਂਦਾ ਹੀ ਪੈਂਦਾ ਗਾ। ਤੇ ਹੁਣ ਤੁਹਾਨੂੰ ਆਪਾਂ ਮੂਹਰੀਆਂ ਦਾ ਦਿਖਾਉਣੇ ਆਂਗੇ। ਮੂਹਰੀਆਂ ਦਾ ਵਰਕ ਇੱਧਰ ਆ ਜਾਂਦਾ ਗਾ। ਇਹ ਮੂਹਰੀਆਂ ਤੇ ਵਰਕ ਹੈ ਜੀ, ਦੋ ਕਲਰ ਦਾ ਆਪਾਂ ਕੰਟਰਾਸਟ ਕੀਤਾ। ਹਾਂਜੀ, ਆਪਾਂ ਸਿਲਾਈ ਵੀ ਨਾਲ ਕਰਦੇ ਆ ਤੇ ਕਢਾਈ ਵੀ ਕਰਦੇ ਆ।
ਹਾਂਜੀ, ਦੱਸਿਓ ਫਿਰ ਤੁਹਾਨੂੰ ਕਿਵੇਂ ਲੱਗੇ ਇਹ ਸੂਟ। ਅੱਜ ਦੀ ਵੀਡੀਓ ਇੰਨੀ ਸੀ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।